ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Punjab ਤੇ ਅੱਜ Amritpal Singh ਦੇ ਪਿਤਾ ਤਰਸੇਮ ਸਿੰਘ ਤੇ ਉੱਥੇ ਹੀ ਫਰੀਦਕੋਟ ਦੇ MP ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇੱਕ ਅਹਿਮ Press Conference ਕੀਤੀ ਗਈ ਹੈ। ਦੱਸਦੇ ਕਿ ਰੱਖੜ ਪੁੰਨਿਆ ਨੂੰ ਯਾਨੀ ਕਿ ਉੱਨੀ ਅਗਸਤ ਨੂੰ ਉਹਨਾਂ ਦੇ ਵੱਲੋਂ ਜਿਹੜਾ ਪੰਥਕ ਇਕੱਠ ਰੱਖਿਆ ਗਿਆ ਹੈ, ਉਸ ਦੇ ਹੱਕ ਦੇ ਵਿੱਚ, ਉਸ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਅੱਜ ਇੱਕ Press Conference ਕੀਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਈ ਅਹਿਮ ਨੁਕਤਿਆਂ ਦੇ ਉੱਪਰ ਜਾਣਕਾਰੀ ਦਿੱਤੀ ਗਈ ਹੈ। ਉੱਥੇ ਹੀ ਦੱਸੀ ਕਿ MP ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ Amritpal Singh ਦੀ ਰਿਹਾਈ ਦੇ ਲਈ ਕਈ ਵਾਰ ਅਮਿਤ ਸ਼ਾਹ, ਜੋ ਕਿ ਗ੍ਰਹਿ ਮੰਤਰੀ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਸਮਾਂ ਮੰਗਿਆ, ਪਰ ਉਹਨਾਂ ਨੂੰ ਸਮਾਂ ਨਹੀਂ ਮਿਲਿਆ। ਹਾਲਾਂਕਿ ਪਹਿਲਾਂ ਵੀ ਦੋ ਵਾਰ ਮੁਲਾਕਾਤ ਦਾ ਉਹਨਾਂ ਨੂੰ ਸਮਾਂ ਮਿਲਿਆ ਸੀ, ਪਰ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਸਮਾਂ ਦੇ ਕੇ ਬੁਲਾਇਆ ਨਹੀਂ ਗਿਆ, ਮੁਲਾਕਾਤ ਨਹੀਂ ਹੋ ਸਕੀ। ਕੁਝ ਕਾਰਨ ਜਿਹੜੇ ਨੇ ਦੱਸੇ ਗਏ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਬਿਜ਼ੀ ਸੀਗੇ, ਜਿਸ ਤੇ ਚੱਲਦਿਆਂ ਉਹਨਾਂ ਦੀ ਮੁਲਾਕਾਤ ਜਿਹੜੀ ਹੈ ਉਹਨਾਂ ਦੇ ਨਾਲ ਨਹੀਂ ਹੋ ਸਕੀ, ਜਿਸ ਤੇ ਚੱਲਦਿਆਂ ਰਿਹਾਈ ਦੇ ਲਈ ਉਹਨਾਂ ਦੀ ਗੱਲਬਾਤ ਅਮਿਤ ਸ਼ਾਹ ਦੇ ਨਾਲ ਨਹੀਂ ਹੋ ਸਕੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਹੋਰ ਵੀ ਕਈ ਜਾਣਕਾਰੀਆਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ ਕਿ Amritpal Singh ਦੇ ਲਈ ਉਹਨਾਂ ਦੇ ਵੱਲੋਂ ਸੰਸਦ ਦੇ ਵਿੱਚ ਬੋਲਣ ਦਾ ਵੀ ਸਮਾਂ ਮੰਗਿਆ ਸੀ, ਪਰ ਉਹਨਾਂ ਨੂੰ ਸੰਸਦ ਦੇ ਵਿੱਚ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੋਲਣ ਦੇ ਲਈ ਸਮਾਂ ਨਹੀਂ ਦਿੱਤਾ ਗਿਆ। ਉਹ ਕਹਿੰਦੇ ਕਿ ਜਦੋਂ ਮੈਂ ਪਰਚੇ ਦਿੰਦਾ ਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੋਲਣ ਦੇ ਲਈ ਤਾਂ ਮੈਨੂੰ ਕਿਹਾ ਜਾਂਦਾ ਹੈ ਕਿ ਇਹ ਸੈਂਸਿਟਿਵ ਮੁੱਦਾ ਹੈਗਾ, ਇਸ ਦੇ ਉੱਪਰ ਗੱਲ ਨਾ ਕੀਤੀ ਜਾਵੇ, ਜੇ ਗੱਲ ਕਰਨੀ ਹੈ ਤਾਂ ਜ਼ੀਰੋ ਆਵਰ ਦੇ ਵਿੱਚ ਕੀਤੀ ਜਾਵੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੱਤਰਕਾਰਾਂ ਦੇ ਵੱਲੋਂ ਇਹ ਵੀ ਸਵਾਲ ਪੁੱਛਿਆ ਗਿਆ ਕਿ ਚਰਨਜੀਤ ਸਿੰਘ ਚੰਨੀ ਨੇ ਤਾਂ Amritpal Singh ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਸੀ ਸੰਸਦ ਦੇ ਵਿੱਚ, ਪਰ ਤੁਸੀਂ ਕਿਉਂ ਨਹੀਂ ਚੱਕ ਰਹੇ? ਤਾਂ ਉਸ ਮਾਮਲੇ ਦੇ ਵਿੱਚ ਕੀ ਕੁਝ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਅੱਜ ਇਸ Press Conference ਦੇ ਵਿੱਚ ਕਿਹਾ ਗਿਆ? ਆਓ ਸੁਣਦੇ ਹਾਂ ਕਿ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ।
ਇਹ ਜੋ ਅੱਜ ਅਸੀਂ ਇੱਥੇ ਇਹ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਜੋ ਸਾਨੂੰ ਸਨਮਾਨ ਵਾਸਤੇ ਇੱਥੇ ਬੁਲਾਇਆ ਸੀਗਾ, ਤੇ ਉਹਦੇ ਸੱਦੇ 'ਤੇ ਅਸੀਂ ਨਾਲ ਹੀ Press Conference ਹੈ। ਤੇ ਇਹ ਜਿਹੜੀ ਸਾਡੀ ਕੌਮ ਨੂੰ ਜਿਹੜੇ ਦਰਪੇਸ਼ ਸਮੱਸਿਆਵਾਂ ਫੇਸ ਕਰ ਰਹੀ ਆ ਕਿ ਜਿਹੜਾ ਸਾਨੂੰ ਕਿਤੇ ਵੀ ਕੋਈ ਨਿਆਂ ਦੀ ਆਸ ਨਹੀਂ ਗੀ। ਇਹ ਹੁਣ ਇਹ ਸਰਬਜੀਤ ਸਿੰਘ ਹੁਣਾਂ ਨੂੰ ਤੁਸੀਂ ਉੱਥੇ ਸੁਣਿਆ ਕਿ ਉਹ ਪਾਰਲੀਮੈਂਟ 'ਚ ਵੀ ਗਏ ਤੇ ਉੱਥੇ ਵੀ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ, ਅਤੇ ਇਸ ਕਰਕੇ ਸਾਡੀ ਕੌਮ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ।
ਨਹੀਂ ਦਿੱਤਾ ਗਿਆ।
ਅਤੇ ਇਸ ਇਸ ਇਹਦੇ ਵਾਸਤੇ ਹੀ ਅਸੀਂ ਸਾਰੀ ਕੌਮ ਨੂੰ ਲਾਮਬੰਦ ਕਰਨ ਵਾਸਤੇ ਜਗ੍ਹਾ ਜਗ੍ਹਾ 'ਤੇ ਅਸੀਂ ਜਾ ਰਹੇ ਹਾਂ, ਸਾਰਿਆਂ ਨੂੰ ਆਪਣੇ ਸੰਗਤਾਂ ਨੂੰ ਜੋੜ ਰਹੇ ਹਾਂ। ਅਤੇ ਇੱਕ ਉੱਨੀ ਤਰੀਕ ਨੂੰ ਅਸੀਂ ਜੋ ਪੰਥਕ ਇਕੱਤਰਤਾ ਰੱਖੀ ਆ, ਅਤੇ ਜਿਹੜੇ ਜੋ ਸਾਡੇ ਨਾਲ ਹੋ ਰਿਹਾ ਉਹਦਾ ਉਹ ਉਹਦੇ ਉਹਦੇ ਖਿਲਾਫ ਅਸੀਂ ਕਿੱਦਾਂ ਲੜਾਈ ਲੜਨੀ ਆ, ਕਿੱਦਾਂ ਇਨਸਾਫ ਲੈਣਾ, ਉਹਦੇ ਵਾਸਤੇ ਅਸੀਂ ਜਿਹੜੀ ਉੱਨੀ ਤਰੀਕ ਦੀ ਪੰਥਕ ਇਕੱਤਰਤਾ ਰੱਖੀ ਆ ਅਤੇ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਅਤੇ ਸੰਗਤਾਂ ਨੂੰ ਪ੍ਰੇਰ ਰਹੇ ਹਾਂ ਕਿ ਉਹ ਸਹਿਯੋਗ ਦੇਣ ਔਰ ਉੱਥੇ ਵੱਧ ਤੋਂ ਵੱਧ ਪਹੁੰਚਣ।
ਇਹ ਪੰਜਾਬ 'ਚ, ਪੂਰੇ ਪੰਜਾਬ 'ਚੋਂ ਆ ਰਹੀ ਜੀ ਜਿਹੜੀ ਸੰਗਤ ਆ ਰਹੀ ਹੈ, ਉੱਥੇ ਪਹੁੰਚ ਰਹੀ ਆ, ਕਿ ਬਾਹਰੋਂ ਵੀ ਆ ਰਹੀ?
ਨਹੀਂ, ਇਹ ਸਾਡਾ ਮੇਨ ਟਾਰਗੇਟ ਤਾਂ ਇੱਥੇ ਨੇੜੇ ਤੇੜੇ ਤੋਂ ਹੀ ਆ, ਜਿੱਦਾਂ ਲਾਗੋਂ ਹੋਵੇ ਤੇ ਬਾਹਰੋਂ ਵੀ ਕੁਛ ਆ ਸਕਦੇ ਆ, ਕੋਈ ਖਾਸ ਬੰਦੇ ਤੋਂ ਆ ਜ਼ਰੂਰ ਆਉਣ।
ਜਿੱਥੋਂ ਮ ਹਾਂ।
ਜ਼ਿਆਦਾ ਸਾਡਾ ਜਲੰਧਰ, ਦੁਆਬਾ ਜੋ ਨੇੜੇ ਸੌ ਕੁ ਕਿਲੋਮੀਟਰ ਸੌ ਕੁ ਕਿਲੋਮੀਟਰ ਦੇ ਏਰੀਏ ਦੇ ਵਿੱਚੋਂ ਜਿਹੜੇ ਥੋੜ੍ਹੇ ਆਰਾਮ ਨਾਲ ਆ ਸਕਦੇ ਆ, ਕਿ ਦੂਰ ਤੋਂ ਆਉਣਾ ਉਹਨਾਂ ਦੇ ਸਾਧਨਾਂ ਦੀ ਹੋਰ ਚੀਜ਼ਾਂ ਦੀ ਜਿਹੜੀ ਸਾਡੀ ਐਨਰਜੀ ਜ਼ਿਆਦਾ ਲੱਗਦੀ ਆ, ਉਹ ਉਹ ਤੋਂ ਅਸੀਂ ਸੋਚਦੇ ਹਾਂ ਕਿ ਜਿਹੜਾ ਨੇੜੇ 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 ਤੇੜੇ ਤੋਂ ਹੀ ਜ਼ਿਆਦਾ।
ਲਗਭਗ ਕਿੰਨ
ਬਾਕੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਕਿ ਕਿਤੇ ਵੀ ਆ ਸਕਦਾ ਕੋਈ।
ਕਿੰਨੀ ਕੁ ਸੰਗਤ ਦੇ ਆਉਣ ਦੀ, ਉੱਥੇ ਪਹੁੰਚਣ ਦੀ ਸੰਭਾਵਨਾ ਹੈਗੀ ਆ?
ਸ ਮੇਰੇ ਖਿਆਲ ਹੈ ਕਿ ਕੋਈ ਇੱਦਾਂ ਦਾ ਤਾਂ ਕੋਈ ਅਨੁਮਾਨ ਨਹੀਂ, ਫਿਰ ਵੀ ਕਾਫੀ ਮੇਰੇ ਖਿਆਲ ਬਹੁਤ ਸੰਗਤ ਸ਼ਾਹ ਵਾ, ਅਸੀਂ ਜਿੱਥੇ ਵੀ ਜਾਂਦੇ ਹਾਂ ਬਹੁਤ ਸੰਗਤਾਂ 'ਚ ਬਹੁਤ ਪ੍ਰੇਮ ਆ, ਸੰਗਤ ਬਹੁਤ ਵੱਡੀ ਗਿਣਤੀ 'ਚ ਆਊਗੀ।
ਬਹੁਤ ਸੰਗਤ ਆ ਜਾਣੀ ਹੈ ਜੀ, ਬਹੁਤ ਸੰਗਤ ਆ ਜਾਣੀ ਆ। ਹਾਂ, ਆਏਗੀ।
ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਨੂੰ ਲੈ ਕੇ ਕੋਈ ਅਹ, ਅੱਗੇ ਵਧੀ ਕੋਈ ਗੱਲਬਾਤ?
ਹਾਂਜੀ, ਇਹਦੇ 'ਚ ਹੁਣ ਅਠਾਈ ਤਰੀਕ ਇਸ ਮਹੀਨੇ ਦੀ ਜਿਹੜੀ ਕੋਰਟ 'ਚ ਵੀ ਐਨ ਐਸ ਏ ਦੇ ਖਿਲਾਫ ਜਿਹੜੀ ਸਾਡੀ ਪਟੀਸ਼ਨ ਪਾਈ ਹੋਈ ਆ, ਉਹਦੀ ਸੁਣਵਾਈ ਆ, ਅਤੇ ਸਾਨੂੰ ਉਮੀਦ ਆ ਕਿ ਸ਼ਾਇਦ ਜਲਦੀ ਉਹ ਐਨ ਐਸ ਏ ਖਤਮ ਹੋਊਗੀ ਅਤੇ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣ।
ਤੇ ਨਹੀਂ, ਤੁਹਾਡੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਜਿਹੜੀ ਜੇਲ੍ਹ ਹੈਗੀ ਉੱਥੇ ਲਿਆਂਦਾ ਜਾਵੇ ਡਿਬਰੂਗੜ੍ਹ ਤੋਂ?
ਨਹੀਂ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਡਿਬਰੂਗੜ੍ਹ ਤੋਂ ਇੱਥੇ ਲਿਆਉਣ ਦੇ ਲਈ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਛੱਡਿਆ ਜਾਣਾ।
ਛੱਡਿਆ ਜਾਣਾ ਚਾਹੀਦਾ ਹੈ ਜੀ।
ਚਲੋ ਚਲੋ ਜਿੰਨਾ ਚਿਰ ਅੰਦਰ ਹੈਗੇ ਉਨਾ ਚਿਰ ਚਲੋ ਪੰਜਾਬ 'ਚ ਆ ਜਾਣ ਭਾਵੇਂ।
ਆਹ ਨਹੀਂ, ਉਹ ਤਾਂ ਤੁਸੀਂ ਦੇਖੋ ਸਰਕਾਰ ਦੀ ਢੀਠਤਾ ਹੀ। ਅਸੀਂ ਤਾਂ ਚਾਹੁੰਦੇ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ ਅਤੇ ਉਹਨਾਂ ਨੂੰ ਅਤੇ ਉਹ ਅਤੇ ਉਹਨਾਂ ਨੂੰ ਦਿੱਲੀ ਦਿੱਲੀ ਲਿਆ ਕੇ ਵੀ ਸ਼ਿਫਟ ਕੀਤਾ ਜਾ ਸਕਦਾ, ਦਿੱਲੀ ਤੋਂ ਉਹ ਪਾਰਲੀਮੈਂਟ ਜਾ ਸਕਦੇ ਸੀ।
ਮੈਂ ਗੱਲਾਂ ਕਰਨੀਆਂ ਸੀ ਇਹ।
ਜੇ ਕੁਛ ਟਾਈਮ ਲਈ ਉਹਨਾਂ ਨੂੰ ਨਹੀਂ ਛੱਡਿਆ ਜਾ ਸਕਦਾ ਤਾਂ ਓਨਾ ਚਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਧਿਕਾਰ ਬਣਦੇ ਆ ਪਾਰਲੀਮੈਂਟ 'ਚ ਲੋਕਾਂ ਨੇ ਉਹਨਾਂ ਦੀ ਨੁਮਾਇੰਦਗੀ ਕਰਨ ਦਾ, ਉਹ ਵੀ ਖੋਹਿਆ ਜਾ ਰਿਹਾ ਜੀ।
ਮੈਂ
ਹਾਂ, ਮੈਂ ਵੀ ਉੱਥੇ
ਖਾਲਸਾ ਜੀ,
ਖਾਲਸਾ ਜੀ ਨਾਲ ਗੱਲ ਕਰਦੇ, ਖਾਲਸਾ ਜੀ, ਤੁਸੀਂ ਗਏ ਸੀ ਪਾਰਲੀਮੈਂਟ ਦੇ ਵਿੱਚ, ਸੈਸ਼ਨ ਲੱਗਿਆ ਹੁਣ ਥੋੜ੍ਹੇ ਦਿਨ ਪਹਿਲਾਂ, ਕੀ ਗੱਲਬਾਤ ਤੁਹਾਡੇ ਨਾਲ, ਕੀ ਕਿੱਦਾਂ ਦਾ ਅ, ਰੁਖ ਰਿਹਾ ਉਹਨਾਂ ਦਾ?
ਗੱਲ ਕੀ, ਮੈਂ ਜੀ ਉੱਥੇ ਨਾ ਲੈਟਰ ਦਿੱਤਾ ਸੀ, ਉੱਥੇ ਇੱਕ ਨਾ ਸਲਿੱਪ ਦੇਣੀ ਪੈਂਦੀ ਆ ਬੋਲਣ ਵਾਸਤੇ, ਤੇ ਮੈਂ ਉਸ 'ਤੇ ਆਪਣਾ ਨਾਮ ਲਿਖ ਕੇ ਦੇਤਾ, ਤੇ ਉਹ ਜਿਹੜੇ ਜਿਹਨੂੰ ਦਿੱਤੀ ਸੀ ਸਲਿੱਪ ਉਹ ਆਏ ਮੇਰੇ ਕੋਲੇ, ਕਹਿੰਦੇ ਕਿਸ 'ਤੇ ਬੋਲਣਾ ਹੈ, ਮੁੱਦਾ ਲਿਖੋ।
ਹਾਂਜੀ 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 ਜੀ ਜੀ ਜੀ
ਮੈਂ ਕਿਹਾ ਜੀ ਐਵੇਂ ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ। ਤੇ ਮੈਂ ਦੋ ਘੰਟੇ ਬੈਠਾ ਰਿਹਾ, ਸਾਢੇ ਗਿਆਰਾਂ ਤੋਂ ਡੇਢ ਵਜੇ ਤੱਕ, ਫਿਰ ਲੰਚ ਟਾਈਮ ਹੋ ਗਿਆ। ਚਲੋ ਮੈਂ ਕਿਹਾ ਵੀ ਕੱਲ੍ਹ ਨੂੰ ਦਊਂਗਾ। ਅਗਲੇ ਦਿਨ ਵੀ ਮੈਂ ਦਿੱਤਾ, ਤੇ ਜਦੋਂ ਮੈਂ ਉੱਥੇ ਫਿਰ ਆਪ ਗਿਆ ਸਪੀਕਰ ਦੇ ਕੋਲ ਜਿਹੜੇ ਉੱਥੇ, ਉਹ ਸਲਿੱਪ ਦੇਖਦੇ ਸਾਰੇ ਕਹਿੰਦੇ ਜੀ ਨਹੀਂ, ਤੁਸੀਂ ਨਹੀਂ ਬੋਲ ਸਕਦੇ।
ਹਾਂਜੀ ਹਾਂਜੀ ਹਾਂਜੀ
ਮੈਂ ਅੰਮ੍ਰਿਤਪਾਲ ਦਾ ਲਿਖਿਆ ਹੋਇਆ ਸੀ ਨਾ ਉੱਤੇ।
ਹਾਂਜੀ ਹਾਂਜੀ
ਕਹਿੰਦੇ ਜੀ ਇਹ ਸੈਂਸਿਟਿਵ ਮੁੱਦਾ, ਇਹਨਾਂ ਦਾ ਰੌਲਾ ਪੈਂਦਾ ਇਹਨਾਂ ਮੁੱਦਿਆਂ ਦਾ, ਵੀ ਅਸੀਂ ਇਹ ਬੁਲਾ ਨਹੀਂ ਸਕਦੇ। ਜੇ ਤੁਸੀਂ ਬੋਲਣਾ ਹੈ ਤਾਂ ਤੁਹਾਡੀ ਜ਼ੀਰੋ ਆਵਰ ਦੇ ਵਿੱਚ ਜੇ ਸਲਿੱਪ ਨਿਕਲਦੀ ਹੈ ਤੁਸੀਂ ਤਾਂ ਬੋਲ ਸਕਦੇ ਹੋ, ਉਸ ਤੋਂ ਇਲਾਵਾ ਨਹੀਂ ਤੁਸੀਂ ਬੋਲ ਸਕਦੇ, ਜਾਂ ਇਸ 'ਤੇ ਪਹਿਲਾਂ ਹੀ ਡਿਬੇਟ ਚੱਲਦੀ ਹੋਵੇ ਹਾਊਸ 'ਚ ਤੇ ਤੁਸੀਂ ਤਾਂ ਬੋਲ ਸਕਦੇ ਹੋ।
ਤੇ ਉੱਥੇ ਜਦੋਂ ਤੁਸੀਂ ਬਾਹਰ ਆਉਂਦੇ ਹੋ, ਸੈਸ਼ਨ ਖਤਮ ਕਰਕੇ ਬਾਹਰ ਆਏ, ਮੀਡੀਆ ਨਾਲ ਕੋਈ ਗੱਲਬਾਤ ਹੋਈ ਹੋਰ?
ਨਹੀਂ, ਮੇਰੀ ਮੀਡੀਆ ਉੱਥੇ ਗੱਲ ਹੋਈ ਸੀ, ਪੰਜਾਬ ਭਵਨ ਹੋਈ ਸੀ ਗੱਲ ਮੀਡੀਆ ਨਾਲ, ਤੇ ਬਸ ਆਹੀ ਗੱਲ ਹੈ, ਨਹੀਂ ਬੋਲਣ ਦਿੰਦੇ ਨਾ, ਬੋਲਣ ਵੀ ਨਹੀਂ ਦਿੰਦੇ।
ਹਾਂ ਹਾਂ ਹਾਂ
ਹੁਣ ਐਟਲੀਸਟ ਅਸੀਂ ਇਹ, ਮੈਂ ਇਹ ਵੀ ਗੱਲ ਕਰਨੀ ਸੀ ਬਈ ਹੁਣ ਤਾਂ ਉਹ ਨੁਮਾਇੰਦੇ ਆ ਨਾ ਲੋਕਾਂ ਦੇ, ਚੁਣੇ ਹੋਏ MP ਹੈ, ਐਟਲੀਸਟ ਉਹਨਾਂ ਨੂੰ ਸੈਸ਼ਨ ਤਾਂ ਅਟੈਂਡ ਕਰਨ ਦਿੱਤਾ ਜਾਵੇ।
ਬਿਲਕੁਲ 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 ਬਿਲਕੁਲ।
ਪਰ ਜੇ ਉਹ ਬੋਲਣ ਹੀ ਨਹੀਂ ਦਿੰਦੇ ਤਾਂ ਜਦੋਂ ਦੇਣਗੇ ਫਿਰ ਕੀ ਗੱਲ ਕਵਾਂਗੇ?
ਖਾਲਸਾ
ਸਰਕਾਰ ਵੱਲੋਂ ਕੋਈ ਅਸਿੱਧੇ ਤੌਰ ਤੇ ਕਿਸੇ ਸਮਝੌਤੇ ਲਈ ਤਾਂ ਨਹੀਂ ਕੋਈ ਦਬਾਅ ਪਾਇਆ ਜਾ ਰਿਹਾ ਜੀ?
ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ, ਮੇਰੇ ਮੇਰੇ
ਖਾਲਸਾ ਜੀ,
ਅੱਛਾ ਬਾਪੂ ਜੀ,
ਨਾਲ ਤਾਂ ਕੋਈ ਐਸੀ ਗੱਲ ਨਹੀਂ ਹੈ।
ਖਾਲਸਾ ਜੀ, ਜਿਵੇਂ ਤੁਸੀਂ ਕਿਹਾ ਕਿ ਮੈਨੂੰ
ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਆ ਉਹ ਪਟੀਸ਼ਨ ਜਿਹੜੀ ਪਾਈ ਗਈ ਸੀਗੀ ਕਿ MP ਸ਼ਿਪ ਜਿਹੜੀ ਉਹ ਰੱਦ ਕੀਤੀ ਜਾਵੇ, ਉਹ ਖਾਰਜ ਹੋਈ ਉਹ ਖਾਰਿਜ ਹੋਈ ਹੈ, ਉਸ ਦੇ ਉੱਤੇ ਕੀ ਤੁਸੀਂ ਕਹਿਣਾ ਚਾਹੋਗੇ?
ਤੇ ਉਹ ਤਾਂ ਕੈਂਸਲ ਹੋ ਗਈ ਜੀ। ਹਾਂ, ਉਹ ਤਾਂ ਉਹਦਾ ਬੇਸ ਹੀ ਕੋਈ ਨਹੀਂ ਸੀ।
ਉਹ ਜਿੱਤ ਉਹ ਤੇ ਉਹ
ਉਹਨਾਂ ਨੂੰ ਬੋਲਣਾ ਖਾਲਸਾ ਜੀ।
ਉਹ ਤੇ ਜੀ ਹੁਣ ਕੋਈ ਬਿਨਾਂ ਵਜ੍ਹਾ ਉੱਠ ਕੇ ਇਹੋ ਜਿਹੀਆਂ ਪਟੀਸ਼ਨਾਂ ਪਾਈ ਜਾਊਗਾ ਤੇ ਉਹਦਾ ਤੇ ਤੁਹਾਨੂੰ ਪਤਾ ਹੀ ਕਿ ਆਧਾਰ ਕੀ ਹੈ ਕਿ ਚੋਣ ਕਮਿਸ਼ਨ ਨੂੰ ਜਦੋਂ ਆਪਾਂ ਉਹਨਾਂ ਦੇ ਪੇਪਰ ਨੋਮੀਨੇਸ਼ਨ ਫਾਰਮ ਭਰੇ ਆ, ਉਦੋਂ ਸਾਰੀ ਪੂਰੀ ਜਾਂਚ ਪ੍ਰਕਿਰਿਆ ਚੋਂ ਲੰਘ ਕੇ ਸਾਰਾ ਕੁਛ ਹੋਇਆ।
ਇੱਕ ਮਿੰਟ।
ਉਹਦੇ ਸ ਉਹ ਤੋਂ ਬਾਅਦ 'ਚ ਸਾਰਾ ਕੁਛ ਜਿਹੜਾ ਲੋਕਾਂ ਨੇ ਏਡੀ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ, ਉਹਨਾਂ ਨੇ ਸ- ਸ- ਸਾਰਾ ਕੁਛ ਇਹ ਜੋ ਜਿਹੜਾ ਇੱਕ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਇਆ, ਅਤੇ ਉਹਦੇ 'ਤੇ ਐਵੇਂ ਕੋਈ ਕਿੰਤੂ ਪਰੰਤੂ ਕਰੀ ਜਾਏ ਅਤੇ ਆਪੇ ਸ- ਅਦਾਲਤਾਂ ਉਹਨਾਂ ਨੂੰ ਜਵਾਬ ਜਿੱਦਾਂ ਅੱਗੇ ਦਿੱਤਾ। ਜੇ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਤਾਂ ਮੇਰਾ ਖਿਆਲ ਹੈ ਕਿ ਉਹ ਅਦਾਲਤ ਆਪਣੀ ਜ਼ਿੰਮੇਵਾਰੀ ਸਮਝਦੀ ਹੋਇਆ ਉਹਦਾ ਜਵਾਬ ਦੇ ਦੇਣਗੇ।
ਅੱਛਾ, ਕੋਈ ਵੀ ਅੰਮ੍ਰਿਤਪਾਲ, ਇੱਕ ਮਿੰਟ, ਕੋਈ ਵੀ Amritpal Singh ਹੋਰਾਂ ਉੱਪਰ ਜੇਕਰ ਉਹਨਾਂ ਦੇ ਲਈ ਪੱਖ ਦੇ ਵਿੱਚ ਬਿਆਨ ਦਿੰਦਾ ਹੈ, ਭਾਵੇਂ ਉਹ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣ ਜਾਂ ਫਿਰ ਕੋਈ ਹੋਰ ਹੋਵੇ, ਤੇ ਉਹਨਾਂ ਦੇ ਖਿਲਾਫ ਕਈ ਜਥੇਬੰਦੀਆਂ ਜਾਂ ਫਿਰ ਕਈ ਲੀਡਰ ਨੇ ਉਹ ਵਿਰੋਧ ਕਰਨ ਲੱਗ ਪੈਂਦੇ ਨੇ।
ਖਾਲਸਾ ਜੀ,
ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਭਾਈ Amritpal Singh ਹੋਰੀ ਤਾਂ ਜਿੱਤੇ ਨੇ ਕਿਉਂਕਿ ਉਸ ਜਗ੍ਹਾ ਦੇ ਉੱਤੇ ਕੋਈ ਗਰਮ ਖਿਆਲੀ ਲੋਕ ਸੀਗੇ, ਜਿਸ ਕਾਰਨ ਉਹਨਾਂ ਨੂੰ ਵੋਟਾਂ ਪਈਆਂ। ਅਤੇ ਇੱਕ ਗੱਲ ਇਹ ਵੀ ਕਹਿ ਰਹੇ ਨੇ ਕਿ ਉੱਥੇ ਦੇ ਲੋਕ ਇਸ ਵਕਤ ਪਛਤਾ ਵੀ ਰਹੇ ਨੇ ਭਾਈ Amritpal Singh ਹੋਰਾਂ ਨੂੰ ਜਿਤਾ ਕੇ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੌਣ ਕਹਿੰਦੇ ਪਛਤਾ ਰਹੇ ਨੇ?
ਇਹ ਨਹੀਂ, ਇਹ ਚੀਜ਼ ਹੈ ਕਿ ਲੋਕਾਂ ਜੋ ਲੋ- ਲੋਕਾਂ ਨੇ ਉਸ ਗੱਲ ਦਾ ਜੋ ਹੈ ਅੰਮ੍ਰਿਤਪਾਲ ਦੇ ਉੱਪਰ N S A N N S A ਉੱਪਰ
ਤੁਹਾਨੂੰ ਪਤਾ ਹੀ ਹੈ ਜੀ ਕੌਣ ਕਹਿ ਰਿਹਾ।
ਨਹੀਂ, ਕੋਈ ਨਹੀਂ ਪਛਤਾ ਰਿਹਾ।
ਲਗਾਈ ਗਈ, ਐਨ ਐਸ ਏ ਲਗਾਈ ਗਈ ਜਦੋਂ ਵੀ, ਉਹਦਾ ਵੀ ਲੋਕਾਂ ਨੇ ਉਸ ਟਾਈਮ 'ਤੇ ਵੀ ਵਿਰੋਧ ਕੀਤਾ। ਠੀਕ ਹੈ ਕਿ ਉਦੋਂ ਸਰਕਾਰ ਦਾ ਜੋ ਜ਼ੁਲਮ ਸੀ ਬੜਾ ਜ਼ੋਰਾਂ 'ਤੇ ਸੀ ਅਤੇ ਲੋਕਾਂ ਨੂੰ ਦਬਾ ਕੇ ਉਹਨਾਂ ਦੀ ਆਵਾਜ਼ ਬੰਦ ਕੀਤੀ। ਹੁਣ ਜਦੋਂ ਲੋਕਾਂ ਨੂੰ ਮੌਕਾ ਮਿਲਿਆ ਵੋਟਾਂ ਪਾਉਣ ਦਾ ਤਾਂ ਉਹਨਾਂ ਨੇ ਆਪਣੀ ਜਿਹੜੀ ਉਹ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ ਜਾਂ ਅੰਮ੍ਰਿਤਪਾਲ ਨਾਲ ਜਿਹੜਾ ਉਹਨਾਂ ਦਾ ਪ੍ਰੇਮ ਸੀਗਾ ਉਹਨੂੰ ਉਹ ਉਹ ਉਹਨਾਂ ਪ੍ਰਗਟ ਕੀਤਾ ਉਹਨਾਂ ਨੇ ਸਾਰਿਆਂ ਨੇ। ਉਹਦੇ 'ਚ ਬਹੁਤ
ਖਾਲਸਾ ਜੀ, ਤੁਸੀਂ
ਇੱਕ ਮਿੰਟ ਯਾਰ, ਜਵਾਬ ਤਾਂ ਲੈ
ਨੇ
ਕਿਹਾ ਕਿ
ਲੈਣ ਦਿਓ।
ਬਹੁਤ ਵੱਡੀ ਗਿਣਤੀ 'ਚ ਉਹਨਾਂ ਨੇ ਜਿਹੜਾ ਜਿਤਾਇਆ ਅਤੇ ਮੇਰਾ ਖਿਆਲ ਹੈ ਕਿ ਲੋਕਾਂ 'ਚ ਤਾਂ ਇਹੋ ਜਿਹੀ ਕੋਈ ਨਿਰਾਸ਼ਤਾ ਵਾਲੀ ਗੱਲ ਨਹੀਂ। ਲੋਕ ਅਤੇ ਸਰਕਾਰ ਪ੍ਰਤੀ ਨਿਰਾਸ਼ਤਾ ਕਿ ਤੁਸੀਂ ਅਸੀਂ ਏਡੇ ਵੱਡੀ ਮ- ਉਹਨੂੰ ਬਹੁਮਤ ਨਾਲ ਜਿਤਾਇਆ ਹੋਇਆ ਅਤੇ ਤੁਸੀਂ ਉਹਨੂੰ ਛੱਡ ਨਹੀਂ ਰਹੇ,
ਸੈਂਟਰ ਸਰਕਾਰ ਕਹਿੰਦੀ ਆ
ਇੱਕ ਮਿੰਟ, ਇੱਕ ਮਿੰਟ ਸਰ,
ਦੋ ਮਿੰਟ ਭਾਈ।
ਅਤੇ
ਇੱਕ ਮਿੰਟ,
ਖਾਲਸਾ ਜੀ, ਇੱਕ ਮਿੰਟ।
ਤੁਸੀਂ ਉਹਨੂੰ ਛੱਡ ਨਹੀਂ ਰਹੇ। ਇਹ ਇਹ ਇਹਦੇ 'ਚ ਲੋਕਾਂ ਦਾ ਗੁੱਸਾ ਵੱਧ ਰਿਹਾ ਜੀ ਕਿ ਲੋਕਾਂ ਅਸੀਂ ਐਡੇ ਐਡੇ ਬਹੁਮਤ ਨਾਲ ਉਹਨੂੰ ਜਿਤਾਇਆ ਵਾ ਸਾਡੀ ਨੁਮਾਇੰਦਗੀ ਕਰਨ ਵਾਸਤੇ।
ਹੂੰ।
ਸਾਨੂੰ ਸਾਨੂੰ ਇਹ ਚੀਜ਼ ਦੀ ਆਸ ਹੈ ਕਿ ਉਹ ਨਸ਼ਿਆਂ ਨੂੰ ਠੱਲ੍ਹ ਪਾ ਸਕਦਾ, ਸਾਡੇ ਜਿਹੜੇ ਨੌਜਵਾਨ ਮਰ ਰਹੇ ਆ ਉਹਨਾਂ ਉਹਨਾਂ ਦੀ ਉਹਨਾਂ ਨੂੰ ਰੋਕਿਆ ਜਾ ਸਕਦਾ। ਇਸ ਕਰਕੇ ਲੋਕਾਂ ਨੇ ਇਸ ਕਰਕੇ ਵੋਟਾਂ ਪਾਈਆਂ। ਇਹ
ਅੱਛਾ, ਕੋਈ ਵੀ ਜੇਕਰ ਭਾਈ Amritpal Singh ਹੋਰਾਂ ਦੇ ਹੱਕ ਦੇ ਵਿੱਚ ਬੋਲਦਾ ਹੈ ਤੇ ਉਹਦੇ ਖਿਲਾਫ ਧਰਨੇ ਪ੍ਰਦਰਸ਼ਨ ਲੱਗਣੇ ਸ਼ੁਰੂ ਹੋ ਜਾਂਦੇ ਨੇ, ਭਾਵੇਂ ਚਰਨਜੀਤ ਸਿੰਘ ਚੰਨੀ ਹੋਣ, ਭਾਵੇਂ ਹੋਰ ਕੋਈ ਲੀਡਰ ਹੋਵੇ।
ਖਾਲਸਾ ਜੀ, ਤੁਸੀਂ
ਇਹ ਚੀਜ਼ਾਂ ਤੁਸੀਂ ਕਿੱਥੋਂ ਤੱਕ ਦੇਖਦੇ ਹੋ?
ਇਹ ਜੀ ਇਹ ਤੇ ਬੇਇਨਸਾਫੀ ਹੈ ਨਾ, ਜਿਹੜੇ ਸਾਡੇ ਲੋਕ ਇਨਸਾਫ ਦੇ ਹੱਕ ਸੱਚ ਲਈ ਖੜ੍ਹਦੇ ਆ, ਉਹਦਾ ਹਮੇਸ਼ਾ ਹੀ ਬਹੁਤੇ ਲੋਕ ਜਿਹੜੇ ਆ ਜਿਹੜੇ ਉਹ ਝੂਠ ਨਾਲ ਚੱਲਣ ਵਾਲੇ ਹੁੰਦੇ, ਉਹਨਾਂ ਉਹਦਾ ਵਿਰੋਧ ਕਰਨਾ ਹੀ ਹੁੰਦਾ।
ਹੂੰ ਹੂੰ
ਕਿਉਂ ਅੱਜ ਜੇ ਅੰਮ੍ਰਿਤਪਾਲ ਨੇ ਉਹ ਸੱਚ ਦੀ ਗੱਲ ਕੀਤੀ, ਉਹਨੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕੀਤੀ ਅਤੇ ਉਹ ਉਹਦੇ ਖਿਲਾਫ ਵੀ ਉਸ ਟਾਈਮ ਵੀ ਬੜਾ ਵੱਡਾ ਨੈਰੇਟਿਵ ਸਿਰਜਿਆ ਗਿਆ ਅਤੇ ਉਹਨਾਂ ਨੂੰ ਅੰਦਰ ਸੁੱਟਿਆ ਗਿਆ।
ਹੂੰ ਹੂੰ
ਅੱਜ ਤੱਕ ਜਿਹੜਾ ਕਿੰਨੇ ਲੋਕ ਨੌਜਵਾਨ ਉਹ ਨਸ਼ਿਆਂ ਨਾਲ ਮਰ ਰਹੇ, ਉਹਨਾਂ 'ਤੇ ਤਾਂ ਕਿਸੇ 'ਤੇ ਐਨ ਐਸ ਏ ਨਹੀਂ ਲੱਗਦੀ, ਕਿਸੇ 'ਤੇ ਦੇਸ਼ ਧਰੋਹ ਨਹੀਂ ਲੱਗਦਾ ਕਿ ਹਾਂ ਜੀ ਇਹ ਇਹਨਾਂ ਬੰਦਿਆਂ ਨੇ ਇੰਨੇ ਲੋਕਾਂ ਦੇ ਕਾਤਲ ਆ ਅਤੇ ਇਹ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁੱਟਣਾ ਚਾਹੀਦਾ।
ਹੂੰ
ਇਹ ਮੇਰਾ ਖਿਆਲ ਹੈ ਕਿ ਜਿਹੜਾ ਵੀ ਕੋਈ ਸੱਚ ਦੀ ਗੱਲ ਕਰੂ ਉਹਦਾ ਵਿਰੋਧ ਤਾਂ ਹੋਣਾ ਹੀ ਹੋਣਾ
ਹੂੰ
ਖਾਲਸਾ ਜੀ, ਪੰਜਾਬ ਸਰਕਾਰ, ਇੱਕ ਮਿੰਟ
ਵਾ, ਪਰ ਫਿਰ ਮੇਰਾ ਖਿਆਲ ਹੈ ਕਿ ਇਹ ਇਹਦੇ ਨਾਲ ਸੱਚ ਦੀ ਆਵਾਜ਼ ਬੰਦ ਨਹੀਂ ਹੋ ਸਕਦੀ।
ਹੂੰ
ਖਾਲਸਾ ਜੀ, ਪੰਜਾਬ ਸਰਕਾਰ ਕਹਿੰਦੀ ਆ ਵੀ ਸੈਂਟਰ ਸਰਕਾਰ ਦਾ ਸਾਥ ਦਿੱਤਾ, ਸੈਂਟਰ ਸਰਕਾਰ ਕਹਿੰਦੀ ਵੀ ਜੀ ਪੰਜਾਬ ਸਰਕਾਰ ਦਾ ਸਾਥ ਦਿੱਤਾ, ਤੁਸੀਂ ਕਿਹਦਾ ਮੰਨਦੇ ਹੋ?
ਇਹ ਨਹੀਂ, ਇਹ ਇਹ ਜੀ ਮੇਰਾ ਖਿਆਲ ਸਾ- ਸਾਰੀਆਂ ਦਾ ਹੀ ਮਿਲੀ ਭੁਗਤੀ ਆ।
ਭਾਈ ਅੰਮ੍ਰਿਤਪਾਲ ਨੂੰ ਅੰਦਰ ਕਰਨ ਦਾ ਐਨਐਸਏ
ਇਹ ਇੱਕ ਦੂਜੇ ਨੂੰ, ਜਿੱਦਾਂ ਉਹ ਭੁੱਲਰ ਸਾਹਿਬ ਦੀ ਉਹ ਅ, ਰਿਹਾਈ ਦਾ ਮਸਲਾ ਸੀ ਨਾ, ਉਹ ਕਹਿੰਦੇ ਜੀ ਸੈਂਟਰ ਦੇ ਅਧਿਕਾਰ ਖੇਤਰ 'ਚ ਆ, ਸੈਂਟਰ ਕਹਿੰਦਾ ਜੀ ਉਹ ਪੰਜਾਬ ਦੇ ਅਧਿਕਾਰ ਖੇਤਰ 'ਚ ਆ। ਇੱਦਾਂ ਹੀ ਇਹ ਲੋਕਾਂ ਨੂੰ ਥੋੜ੍ਹਾ ਮੂਰਖ ਬਣਾਉਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਕਿ ਇਹ ਜੇ ਸੈਂਟਰ ਸਰਕਾਰ ਵੀ ਚਾਹਵੇ ਤਾਂ ਵੀ ਹੋ ਸਕਦਾ, ਜੇ ਪੰਜਾਬ ਸਰਕਾਰ ਚਾਹਵੇ ਵੀ ਵੀ ਤਾਂ ਵੀ ਮਸਲਾ ਹੱਲ ਹੋ ਸਕਦਾ ਮੇਰੇ ਖਿਆਲ 'ਚ।
ਖਾਲਸਾ ਜੀ, ਤੁਸੀਂ ਕਿਹਾ ਕਿ ਮੈਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ, ਜਦਕਿ ਇਹੀ ਮੁੱਦਾ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਵੀ ਅ, ਸੰਸਦ ਦੇ ਵਿੱਚ ਚੁੱਕਿਆ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਭਾਜੀ, ਉਹਨਾਂ ਦੀ ਨਾ ਸਲਿੱਪ ਨਿਕਲੀ ਸੀ ਜ਼ੀਰੋ ਆਰ ਦੀ। ਜਦੋਂ ਸ- ਉਹ ਨਾ ਵੀਹ ਐਮਪੀਜ਼ ਦੀ ਡੇਲੀ ਸਲਿੱਪ ਨਿਕਲਦੀ ਹੈ, ਮੈਂ ਤੁਹਾਨੂੰ ਕਿਹਾ ਨਾ ਜ਼ੀਰੋ ਆਰ ਦੇ ਵਿੱਚ, ਉਹਦੇ ਵਿੱਚ ਉਹਨਾਂ ਨੂੰ ਤਿੰਨ ਜਾਂ ਚਾਰ ਮਿੰਟ ਮਿਲਦੇ ਆ ਬੋਲਣ ਵਾਸਤੇ। ਉਹ ਬੋਲੇ, ਉਹਨਾਂ ਦੀ ਜ਼ੀਰੋ ਆਰ ਦੇ ਵਿੱਚ ਸਲਿੱਪ ਨਿਕਲੀ ਸੀ। ਉਹ ਤਾਂ ਬਾਅਦ ਚ ਜਿਵੇਂ ਡਿਬੇਟ ਚੱਲ ਪਈ ਉਸ ਮੁੱਦੇ ਤੇ, ਫਿਰ ਡਿਬੇਟ ਦੇ ਵਿੱਚ ਜਿਹੜਾ ਮਰਜ਼ੀ ਬੋਲ ਸਕਦਾ ਹੈ।
ਜੀ।
ਜਦੋਂ ਤੁਸੀਂ ਸ਼ੁਰੂ ਕਰਨਾ ਹੈ ਇਹ ਇਸ ਮੁੱਦੇ ਤੇ, ਤਾਂ ਤੁਹਾਡੀ ਸਲਿੱਪ ਨਿਕਲੀ ਹੋਣੀ ਚਾਹੀਦੀ ਹੈ ਜ਼ੀਰੋ ਆਰ ਦੀ।
ਜੀ, ਤੇ ਅ, ਦੂਜਾ ਤੁਸੀਂ ਅਮਿਤ ਸ਼ਾਹ ਤੋਂ ਟਾਈਮ ਵੀ ਲਿਆ ਸੀਗਾ ਜੀ?
ਨਹੀਂ ਮਿਲੇ ਜੀ, ਸਾਨੂੰ ਮਿਲੇ ਨਹੀਂ। ਅਸੀਂ ਤਾਂ ਅੰਮ੍ਰਿਤਪਾਲ ਅਸੀਂ ਅੰਮ੍ਰਿਤਪਾਲ ਬਾਰੇ, ਬਾਈ ਜੀ ਬਾਰੇ ਗੱਲ ਕਰਨੀ ਸੀ, ਰਿਹਾਈ ਬਾਰੇ, ਬਈ ਇਹਨਾਂ ਦੀ ਐਨਐਸਏ ਹਟਾਓ।
ਕੀ- ਕੀ ਕਿਹਾ ਜੀ ਉਹਨਾਂ ਨੇ ਤੁਹਾਨੂੰ ਮਿਲੇ? ਨਹੀਂ, ਉਹਨਾਂ ਨੇ ਤੁਹਾਨੂੰ ਕੀ ਕਹਿ ਕੇ ਜਵਾਬ ਦਿੱਤਾ?
ਨਹੀਂ, ਸਾਨੂੰ ਕਹਿੰਦੇ ਜੀ ਫੇਰ ਦਵਾਂਗੇ ਟਾਈਮ, ਅੱਜ ਟਾਈਮ ਨਹੀਂ, ਅੱਜ ਸੀਐਮ ਦੀ ਮੀਟਿੰਗਾਂ ਚੱਲਦੀਆਂ ਹੈ। ਫਿਰ ਮੁੜ ਕੇ ਨਹੀਂ ਦਿੱਤਾ ਜੀ।
ਖਾਲਸਾ ਜੀ, ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ, ਗ੍ਰਹਿ ਮੰਤਰੀ ਮਿਲਣ ਨੂੰ ਟਾਈਮ ਨਹੀਂ ਦੇ ਰਿਹਾ।
ਦੁਬਾਰਾ ਕਹਿੰਦੇ ਸੀ ਮਿਲਾਂਗੇ, ਫਿਰ ਮਿਲੇ ਨਹੀਂ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਇਸ ਸੰਬੰਧ ਵਿੱਚ?
ਅਗਲਾ ਐਕਸ਼ਨ ਦੇਖਦੇ ਹਾਂ ਜੀ, ਵਿਚਾਰ ਕਰਦੇ ਹਾਂ ਬਾਪੂ ਜੀ ਨਾਲ ਵੀ ਕੀ ਕੀਤਾ ਜਾਵੇ, ਕਿਵੇਂ ਮਿਲਿਆ ਜਾਵੇ।
ਕਿਉਂਕਿ
ਸਾਡਾ ਏਮ ਤਾਂ ਇਹੀ ਹੈ ਜੀ ਵੀ ਹੋ ਐਚ ਐਮ ਨਾਲ ਐਚ ਐਮ ਨੂੰ ਹੀ ਮਿਲਿਆ ਜਾਵੇ ਨਾ। ਕੋਈ ਨਹੀਂ, ਅੱਜ ਨਹੀਂ, ਦੁਬਾਰਾ ਅਸੀਂ ਅਪੀਲ ਕਰਾਂਗੇ, ਫਿਰ ਟਾਈਮ ਤਾਂ ਦੇਣਾ ਹੀ ਪੈਣਾ ਹੈ ਨਾ।
ਖਾਲਸਾ ਜੀ, ਪੰਜਾਬ ਦੇ ਵਿੱਚ ਦੋ ਨਾਅਰੇ ਦਿੱਤੇ ਜਾ ਰਹੇ, ਇੱਕ ਤਾਂ ਖਾਲਿਸਤਾਨ ਦਾ ਨਾਅਰਾ ਦਿੱਤਾ ਜਾ ਰਿਹਾ, ਇੱਕ ਦੂਜਾ ਖਾਲਸਾ ਰਾਜ ਦਾ ਅ, ਨਾਅਰਾ ਦਿੱਤਾ ਜਾ ਰਿਹਾ।
ਵਾਹਿਗੁਰੂ ਜੀ,
ਇਹਦੇ ਬਾਰੇ ਚ ਅ, ਕੀ ਲੱਗਦਾ ਤੁਹਾਨੂੰ ਕਿ ਅੱਗੇ ਜਾ ਕੇ ਜਿਹੜੀ ਤੁਹਾਡੀ ਇਹ ਪੂਰੀ ਰਣਨੀਤੀ?
ਅਸੀਂ ਜੀ ਮਤਲਬ ਜਿਹੜਾ ਰਾਜ ਦੀ ਗੱਲ ਕਰਦੇ ਹਾਂ, ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ।
ਜੀ।
ਮੈਂ ਖਾਲਸੇ ਰਾਜ ਦੀ ਗੱਲ ਕਰਦਾ ਬਈ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਮੈਂ ਉਸ ਰਾਜ ਦੀ ਗੱਲ ਕਰਦਾ, ਉਸ ਰਾਜ ਦਾ ਪੱਖ ਕਰਦਾ।
ਤੇ ਖਾਲਿਸਤਾਨ ਦੇ ਬਾਰੇ ਚ ਤੁਹਾਡੇ ਕੀ ਵਿਚਾਰ ਨੇ? ਜਿਹੜੀ
ਖਾਲਿਸਤਾਨ ਦੇ ਬਾਰੇ 'ਚ ਜੀ ਸਾਡੇ ਫਾਦਰ ਸਾਹਿਬ, ਮਦਰ ਦੀ ਕੁਰਬਾਨੀ ਹੋ ਗਈ, ਹੁਣ ਇਸ ਤੋਂ ਉੱਪਰ ਹੁਣ ਅਸੀਂ ਖਾਲਿਸਤਾਨ ਬਾਰੇ ਕੀ ਕਹਿ ਦਈਏ?
ਜੀ।
ਐਸਜੀਪੀਸੀ ਚੋਣਾਂ ਨੂੰ ਲੈ ਕੇ
ਐਸਜੀਪੀਸੀ ਚੋਣਾਂ ਨੂੰ ਲੈ ਕੇ
ਮੈਂ ਅਪੀਲ ਕਰਦਾ ਜੀ ਵੀ ਸਾਰੇ ਆਪਣੀਆਂ ਵੋਟਾਂ ਬਣਾਉਣ, ਜਿੰਨੇ ਵੀ ਹੈਗੇ ਆ ਸਿੱਖ, ਆਪਣੀਆਂ ਵੱਧ ਤੋਂ ਵੱਧ ਵੋਟਾਂ ਬਣਾਉਣ ਤੇ ਆਪਾਂ ਲੜਾਂਗੇ ਐਸਜੀਪੀਸੀ ਇਲੈਕਸ਼ਨ।
ਕੁਝ ਇਹ ਵੀ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਅ, ਜਿਹੜੀਆਂ ਅ, ਵੋਟਾਂ ਬਣ ਰਹੀਆਂ ਨੇ ਤੇ ਕੁਝ ਫੇਕ ਵੀ ਬਣਾਈਆਂ ਜਾ ਰਹੀਆਂ, ਕੱਲ ਇੱਕ ਦੋ ਚੈਨਲ ਤੇ।
ਨਹੀਂ, ਉਹ ਦੂਜਿਆਂ ਦੀਆਂ ਤਾਂ ਮੋਨੇ ਬੰਦਾ ਤਾਂ ਪਾ ਹੀ ਨਹੀਂ ਸਕਦਾ ਜੀ, ਫਿਰ ਸਿੱਖਾਂ ਦੀਆਂ ਹੀ ਬਣਨਗੀਆਂ, ਉਹ ਤਾਂ ਬਣ ਸਕਦੀਆਂ ਹੀ ਸਿੱਖਾਂ ਦੀਆਂ
ਹਾਂਜੀ, ਬਿਲਕੁਲ ਬਿਲਕੁਲ।
ਇੱਕ ਭਾਈ ਸਾਹਿਬ, ਗੱਲ
ਵੋਟਾਂ
ਅੱਛਾ, ਪਹਿਲਾਂ
ਕਦੋਂ
ਏਦਾਂ ਹੈ,
ਵੋਟਾਂ
ਤੱਕ ਕਦੋਂ?
ਜੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਹਿੰਦੇ ਵੀ ਆਪਾਂ ਗੁਰਦੁਆਰਾ ਸੁਧਾਰ ਲਈ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਲੜਨੀ ਹੈ, ਉਹਦੇ ਵਾਸਤੇ ਵੀ ਬਹੁਮਤ ਚਾਹੋਗੇ ਤੇ ਤਾਂ ਅੱਗੇ ਗੱਲ ਚੱਲਣੀ ਹੈ, ਠੀਕ ਹੈ?
ਆਬਵੀਅਸ ਹੈ ਜੀ।
ਉਹਦੇ ਲਈ ਤੁਸੀਂ ਕੀ ਰਣਨੀਤੀ ਤਿਆਰ ਕਰ ਰਹੇ ਹੋ, ਕਿਸ ਤਰ੍ਹਾਂ ਲਾਮਬੰਦ ਕਿੱਦਾਂ ਹੋ ਰਹੇ ਹੋ?
ਆਹੀ ਕਰ ਰਹੇ ਹਾਂ ਜੀ ਵੀ ਵੋਟਾਂ ਬਣਾਓ।
ਨਹੀਂ,
ਨਹੀਂ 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 ਨਹੀਂ, ਤੁਸੀਂ
ਇਹ ਮੋਰਚੇ
ਅਸੀਂ
ਆਪਣੇ ਪੱਧਰ ਤੇ ਕਿੱਦਾਂ ਕਰ ਰਹੇ ਹੋ ਬੰਦੇ ਸਾਰੇ ਜਿਹੜੇ
ਮੋਰਚੇ ਵੱਖੋ ਵੱਖਰੀ ਲੱਗੇ ਹੋਏ ਨੇ।
ਨਹੀਂ, ਅਸੀਂ ਜੀ ਸਾਰੀ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ 'ਤੇ ਲਿਆ ਕੇ
ਸੀਟਾਂ ਤੇ ਕਿੱਦਾਂ ਖੜੇ ਕਰ ਰਹੇ ਹੋ?
ਲਿਆ।
ਅਤੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਯੋਗ ਉਮੀਦਵਾਰਾਂ ਨੂੰ ਚੁਣ ਕੇ, ਜਿਹਨੂੰ ਸਾਰੇ ਪੰਥ ਪ੍ਰਵਾਨਿਤ ਹੋਣ, ਅਤੇ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਅਤੇ ਮੇਰਾ ਖਿਆਲ ਸਾਰੇ ਉਹਨਾਂ ਦਾ ਉਹਨਾਂ ਦਾ ਸਹਿਯੋਗ ਕਰਨਗੇ ਅਤੇ ਸਾਰੇ ਉਹ ਜਿੱਤ ਕੇ ਆਉਣਗੇ ਅਤੇ ਆਪੇ ਸਾਰਾ ਪ੍ਰਬੰਧ
ਪ੍ਰਵਾਨ।
ਇੱਕ
ਠੀਕ।
ਵੋਟਾਂ ਜੀ ਬਵੰਜਾ ਲੱਖ ਤੋਂ ਜਿਹੜੀਆਂ ਵੋਟ ਆ ਉਹ ਅਠਾਈ ਲੱਖ ਆ ਗਈ।
ਇੱਕ ਕਲੀਅਰ, ਇੱਕ ਮਿੰਟ ਜੀ, ਇੱਕ ਕਲੀਅਰ ਕਰਨੇ ਇੱਕ
ਇਹਦੇ ਵਿੱਚ ਪ੍ਰਵਾਸ ਨੂੰ ਵੀ ਤੁਸੀਂ ਮੰਨਦੇ ਵੀ ਜਿਹੜੇ ਬੱਚੇ ਆਪਣੇ ਇੱਥੋਂ ਬਾਹਰ ਨਿਕਲੇ ਜਾ ਰਹੇ, ਵੋਟਾਂ ਘਟਣ ਦਾ ਕਾਰਨ ਇਹ ਮੰਨਦੇ ਜਾਂ ਸਿੱਖੀ ਨਾਲ ਟੁੱਟ ਚੁੱਕੇ ਲੋਕ?
ਹਾਂਜੀ, ਬਾਹਰ ਚਲੇ ਗਏ ਜੀ।
ਨਹੀਂ, ਪ੍ਰਵਾਸ ਵੀ ਇੱਕ ਕਾਰਨ ਹੋ ਸਕਦਾ, ਪਰ ਸਾਡੇ 'ਚ ਅਵੇਸਲਾਪਣ, ਅਣਗਹਿਲੀ ਸਾਡੇ ਜਿਹੜੇ ਨਾ ਅਸੀਂ ਜਾਗਰੂਕ ਨਹੀਂ ਕਿ ਜਿਹੜੇ ਬਹੁਤ ਇੰਨੇ ਬੜਾ ਟਾਈਮ ਵਧਾਉਣ ਦੇ ਬਾਵਜੂਦ ਵੀ ਸਾਡੇ ਅਜੇ ਮੇਰੇ ਖਿਆਲ ਹੈ ਕਿ ਅਜੇ ਕਮ ਸੇ ਕਮ ਵੀ ਜੇ ਇੱਥੇ ਰਹਿੰਦੇ ਲੋਕਾਂ ਦੇ ਵੀ ਤਾਂ ਮੇਰਾ ਖਿਆਲ ਤਾਂ ਵੀ ਇੱਕ ਕਰੋੜ ਦੇ ਲਾਗੇ ਪਹੁੰਚਣੀ ਚਾਹੀਦੀ ਗਿਣਤੀ।
ਭਾਈ ਸਾਹਿਬ ਜੀ, ਵੱਖਰੇ ਵੱਖਰੇ ਮੋਰਚੇ ਲੱਗੇ ਹੋਏ, ਵਡਾਲਾ ਸਾਹਿਬ ਨੇ ਵੱਖਰਾ ਮੋਰਚਾ ਲਾਇਆ ਹੋਇਆ, ਕੌਮੀ ਇਨਸਾਫ ਮੋਰਚਾ ਵੱਖਰਾ ਲੱਗਾ ਹੋਇਆ, ਉਹਨਾਂ ਪ੍ਰਤੀ ਕੀ ਕਹਿਣਾ?
ਇੱਕ ਮਿੰਟ ਜੀ, ਉਹਨਾਂ ਦਾ ਉਹਨਾਂ ਦਾ ਨਾ ਇੱਕ।
ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ, ਕੀ ਇਨਸਾਫ ਮਿਲ ਜੂ ਆਪਾਂ ਨੂੰ?
ਨਹੀਂ, ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਹੋਈਏ ਅਤੇ ਇਕੱਠੇ ਹੋਣ ਵਾਸਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ, ਸੰਗਤਾਂ ਨੂੰ ਮਿਲ ਰਹੇ ਹਾਂ ਕਿ ਸਾਰੇ ਜਣੇ ਆਪਾਂ ਇਹ ਵੱਖਰੀ ਵੱਖਰੀ ਲਤੀਫਪੁਰੇ ਲੱਗਾ ਵਾ, ਕਿਸਾਨਾਂ ਦਾ ਲੱਗਾ ਵਾ, ਇਹ ਸਾਰੀ ਜਗ੍ਹਾ 'ਤੇ ਜੋ ਵੀ ਹੋ ਰਿਹਾ ਵਾ, ਇਹ ਸਾਡੇ ਵਾਸਤੇ ਵੀ ਇੱਕ ਬੜਾ ਵੱਡਾ ਚੈਲੰਜ ਵੀ ਆ, ਸਾਡੇ ਵਾਸਤੇ ਬੜੀ ਦੁੱਖ ਵੀ ਆ ਕਿ ਅਸੀਂ ਛੋਟੀ ਜਿਹੀ ਕੌਮ ਇੰਨੇ ਧੜਿਆਂ 'ਚ ਵੰਡੀ ਹੋਈ ਆ।
ਕੀ ਉਹ ਇਕੱਠੇ ਹੋਣ ਵਾਸਤੇ ਤਿਆਰ ਆ?
ਉਹਦੇ ਵਾਸਤੇ ਅਸੀਂ ਸਾਰੇ ਜਣੇ ਇਹੋ ਹੀ ਆ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ, ਉਹਨਾਂ ਨੂੰ ਮਿਲ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਕੋਈ ਇਹ ਸਾਨੂੰ ਇਨਸਾਫ ਹੀ ਮਿਲ ਸਕਦਾ ਅਤੇ ਸਾਡੀ ਕੌਮ ਦੀ ਚੜ੍ਹਦੀ ਕਲਾ ਵੀ ਹੋ ਸਕਦੀ।
ਜਿਹੜੀ ਇਲੈਕਸ਼ਨ ਲੜੀ ਜਾਊਗੀ, ਕੋਈ ਇੱਕ ਕਮੇਟੀ ਅ, ਸੰਗਠਿਤ ਕੀਤੀ ਜਾਊਗੀ ਸਾਰੀਆਂ ਅ, ਪਾਰਟੀਆਂ ਦੀ, ਜਿੱਦਾਂ ਜਾਂ ਤੁਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਕੋਈ ਇੱਕ ਸੰਸਥਾ ਬਣਾ ਕੇ ਜਾਂ ਇੱਕ ਕਮੇਟੀ ਬਣਾ ਕੇ ਜਾਂ ਇੱਕ ਪਾਰਟੀ?
ਹਾਂ, ਇੱਕ ਬਣਾਵਾਂਗੇ ਜੀ। ਬਿਲ ਇੱਕ ਇੱਕ ਸੰਸਥਾ ਬਣਾ ਕੇ ਨਾ ਇੱਕ ਪਲੇਟਫਾਰਮ 'ਤੇ ਉਹ ਉਹਦੇ ਵਿੱਚ ਕਮੇਟੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੋਣਗੇ। ਫਿਰ ਸਾਂਝੇ ਤੌਰ 'ਤੇ ਸਾਰਾ ਕੁਝ ਕਰਕੇ ਫਿਰ ਅਸੀਂ ਯੋਗ, ਜਿਵੇਂ ਬਾਪੂ ਜੀ ਨੇ ਕਿਹਾ ਵੀ ਯੋਗ ਕੈਂਡੀਡੇਟਸ ਨੂੰ ਮੌਕਾ ਦੇਵਾਂਗੇ।
ਔਰ ਤੁਸੀਂ ਐਸਜੀਪੀਸੀ ਦੀਆਂ ਚੋਣਾਂ ਲਈ ਹੋਊਗਾ ਕਿ ਅਗਲੀ ਵੀ ਰਾਜਨੀਤੀ ਵੀ ਜਿੱਦਾਂ ਸਤਾਈ ਦੀਆਂ ਚੋਣਾਂ?
ਪਹਿਲਾਂ ਤਾਂ ਐਸ ਜੀ ਪੀ ਸੀ ਦੀਆਂ ਆਉਣਗੀਆਂ ਜੀ, ਉਹ ਤਾਂ ਸਤਾਈ ਦੇ ਵਿੱਚ ਹੈ, ਉਹਨਾਂ ਨੂੰ ਤਾਂ ਬਹੁਤ ਟਾਈਮ ਹੈ।
ਪਹਿਲਾਂ ਤਾਂ ਫਿਲਹਾਲ ਤਾਂ ਇਹੀ ਆ ਰਹੀਆਂ ਜੀ।
ਨਹੀਂ, ਉਹਦੇ ਲਈ ਤਿਆਰੀ ਤਾਂ ਤੁਸੀਂ ਹੁਣ ਤੋਂ ਹੀ।
ਨਹੀਂ, ਉਹ ਤਾਂ ਕਮੇਟੀ ਤਾਂ ਮੌਕੇ 'ਤੇ ਹੀ ਬਣੇਗੀ ਨਾ ਜੀ, ਕਮੇਟੀ ਹੁਣ ਥੋੜ੍ਹੀ ਬਣੇਗੀ ਸਤਾਈ ਦੀਆਂ ਇਲੈਕਸ਼ਨਾਂ ਵਾਸਤੇ।
ਹੁਣ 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 ਸੁਣ ਹੁਣ
ਨਹੀਂ, ਉਹ ਪਾਰਟੀ ਹੋਊਗੀ ਕਿ ਕਮੇਟੀ ਹੋਊਗੀ ਜੀ?
ਹੁਣ ਤਾਂ ਸ਼੍ਰੋਮਣੀ ਉਹ ਮੌਕੇ 'ਤੇ ਦੇਖਾਂਗੇ ਜੀ, ਪਾਰਟੀ ਤਾਂ ਨਹੀਂ, ਜੇ ਜਿਵੇਂ ਕਹਿਣਗੇ ਜੀ ਬਾਕੀ ਪਾਰਟੀਆਂ ਕਹਿਣਗੀਆਂ, ਜੇ ਪਾਰਟੀ ਨੂੰ ਕਹਿਣਗੀਆਂ ਪਾਰਟੀ ਬਣਾ ਲਾਂਗੇ, ਨਹੀਂ ਕਮੇਟੀ ਤਾਂ ਬਣਾਉਣੀ ਹੈ।
ਬਿਲਕੁਲ।
ਅੱਛਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਬਹੁਤ ਹੀ ਜ਼ਿਆਦਾ ਵੱਡਾ ਮੁੱਦਾ ਹੈ। ਇਹਦੇ ਉੱਤੇ ਲਗਾਤਾਰ ਮੋਰਚੇ ਵੀ ਲੱਗੇ ਹੋਏ ਨੇ।
ਹਾਂਜੀ।
ਰਵਨੀਤ ਬਿੱਟੂ ਹੋਣਾ ਨੇ ਵੀ ਬਿਆਨ ਦਿੱਤਾ ਸੀ, ਕਹਿੰਦੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਹ ਕੇਂਦਰ ਦੇ ਨਾਲ ਗੱਲ ਕਰਨਗੇ। ਤੁਹਾਡੇ ਵੱਲੋਂ ਕੋਈ ਰਾਬਤਾ ਕਾਇਮ ਕੀਤਾ ਗਿਆ ਰਵਨੀਤ ਬਿੱਟੂ ਹੋਣਾ ਦੇ ਨਾਲ?
ਨਹੀਂ ਜੀ ਨਹੀਂ, ਸਾਡਾ ਉਹ ਪਿੱਛੇ ਜੇ ਤਾਂ ਜੀ ਉਹ ਕਹਿੰਦਾ ਸੀ ਵੀ ਮੈਂ ਛੱਡਣ ਨਹੀਂ ਦੇਣੇ, ਮੈਂ ਮਰ ਜਾਊਂਗਾ, ਮੈਂ ਇਹ ਹੋ ਜਾਊਗਾ, ਉਹਦਾ ਕਿਹੜਾ ਕੋਈ ਸਟੈਂਡ ਹੈ ਜੀ।
ਹੂੰ।
ਹੁਣ ਬੀਜੇਪੀ 'ਚ ਚਲੇ ਗਿਆ, ਹੁਣ ਕਹਿੰਦਾ ਛੱਡ ਦੋ।
ਇਨਫੈਕਟ ਉਹਨਾਂ ਨੇ ਤੇ
ਪਹਿਲਾਂ ਕਹਿੰਦਾ ਸੀ ਇਹ ਮੇਰੇ ਦਾਦੇ ਦੇ ਕਾਤਲ ਹੈ, ਹੁਣ ਉਹ ਹੁਣ ਉਹ ਕਾਤਲ ਨਹੀਂ ਦਾਦੇ ਦੇ? ਇਹਦਾ ਕੋਈ ਸਟੈਂਡ ਥੋੜ੍ਹੀ ਹੈ ਜੀ, ਇਹ ਤਾਂ ਸਿਆਸੀ ਬੰਦੇ ਹੈ।
ਇਹ ਤਾਂ ਜਿਹੜੀ ਪਾਰਟੀ ਵੱਲ ਹੁੰਦੇ ਆ ਉਹੀ ਗੱਲ ਆ, ਉੱਧਰ ਦੀ ਗੱਲ ਉਹੀ ਜੀ, ਜਿਹੋ ਜਿਹੇ ਉੱਪਰੋਂ ਇਸ਼ਾਰਾ ਆਉਂਦਾ ਉਹੀ ਜਿਹੀ ਗੱਲ ਕਰ ਦਿੰਦੇ ਆ।
ਅੱਛਾ, ਇੱਕ ਉੱਨੀ ਤਰੀਕ ਦਾ ਜਿਹੜਾ ਇਕੱਠ ਰੱਖਿਆ ਗਿਆ, ਉਹਦੇ ਵਿੱਚ ਖਾਸ ਏਜੰਡਾ ਜਿਹੜੇ ਨੇ ਉਹ ਕਿਹੜੇ ਹੋਣਗੇ? ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਰਿਹਾਈ ਨੂੰ ਲੈ ਕੇ ਵੀ ਕੋਈ ਵਿਉਂਤਬੰਦੀ ਜਿਹੜੀ ਕੀਤੀ ਜਾ ਸਕਦੀ ਹੈ?
ਹਾਂਜੀ, ਸਾਰਾ ਜੀ ਪੰਥਕ ਵਿਚਾਰਾਂ ਕੀਤੀਆਂ ਜਾਣਗੀਆਂ ਉੱਥੇ, ਜੋ ਵੀ ਜਿੰਨੇ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਹੈ, ਪੂਰੇ ਪੰਜਾਬ ਦੇ ਜਿੰਨੇ ਵੀ ਸਮੂਹ ਵਾਸੀ ਜਿਹੜੇ ਅੰਮ੍ਰਿਤਪਾਲ ਨਾਲ ਜਾਂ ਸਾਡੇ ਨਾਲ ਹਮਦਰਦੀ ਰੱਖਦੇ ਆ, ਸ਼ਹੀਦ ਪਰਿਵਾਰਾਂ ਨਾਲ ਹਮਦਰਦੀ ਰੱਖਦੇ ਆ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਆਉਣ। ਉੱਥੇ ਆਪਾਂ ਵਿਚਾਰਾ ਕਰਾਂਗੇ ਵੀ ਅੱਗੇ ਅਗਲੀ ਜਿਹੜੀ ਰਣਨੀਤੀ ਹੈ ਉਹ ਕਿਵੇਂ ਬਣਾਉਣੀ ਚਾਹੀਦੀ ਹੈ, ਆਪਾਂ ਅੰਮ੍ਰਿਤਪਾਲ ਬਾਰੇ ਬਾਕੀ ਬੰਦੀ ਸਿੰਘਾਂ ਨੂੰ ਕਿਵੇਂ ਆਪਾਂ ਬਾਹਰ ਲਿਆ ਸਕਦੇ ਹਾਂ, ਉਹਦੇ ਬਾਰੇ ਸਾਰੀ ਰਣਨੀਤੀ ਬਣਾਈ ਜਾਏਗੀ।
ਖਾਲਸਾ ਜੀ, ਅੱਜ ਦੀ Press Conference ਦਾ ਮੇਨ ਮਕਸਦ ਤੁਹਾਡਾ ਕੀ ਹੈ ਅੱਜ ਦੀ Press Conference ਦਾ?
ਅੱਛਾ ਖਾਲਸਾ ਜੀ, ਇੱਕ ਚੀਜ਼ ਦੱਸਿਓ।
ਆਹੀ ਹੈ ਜੀ ਬਈ ਇੱਕ ਤਾਂ ਸਾਡਾ ਉਹਦੇ ਸਨਮਾਨ ਕੀਤਾ ਸੀ ਇਹ, ਤੇ ਬਾਕੀ ਮੇਨ ਮੁੱਦਾ ਇਹ ਆ ਵੀ ਅਸੀਂ ਉੱਨੀ ਦੀ ਜਿਹੜੀ ਸਾਡੀ ਰੱਖੜ ਪੁੰਨਿਆ ਦੀ ਪੰਥਕ ਇਕੱਤਰਤਾ ਹੈ ਉਹਦਾ ਸੁਨੇਹਾ ਦੇਣਾ ਹੈ ਕੌਮ ਨੂੰ ਵੀ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਗਿਣਤੀ ਵਿੱਚ ਉੱਥੇ ਪਹੁੰਚਣ ਤੇ ਉਹਨੂੰ ਆਪਾਂ ਕਾਮਯਾਬ ਤਾਂ ਹੋ ਹੀ ਜਾਣਾ ਵੀ ਹੋਰ ਵੀ ਅਸੀਂ ਵੱਡਾ ਇਕੱਠ ਕਰੀਏ।
ਅੱਛਾ ਖਾਲ- ਖਾਲਸਾ, ਇੱਕ ਚੀਜ਼ ਹੈਗੀ ਹੈ, ਅਕਾਲੀ ਦਲ ਜਿਹੜਾ ਹੈਗਾ ਬਾਦਲ ਵਾਲਾ ਦੋ ਧਿਰਾਂ 'ਚ ਵੰਡਿਆ ਗਿਆ, ਜਿਹੜੀ ਬਾਗੀ ਧਿਰ ਹੈਗਾ ਉਹਦੇ ਨਾਲ ਤੁਹਾਡੇ ਵੱਲੋਂ ਰਾਬਤਾ ਕੀਤਾ ਗਿਆ ਕਿ ਕਿਸੇ ਨਾਲ ਨਹੀਂ ਤੁਹਾਡਾ?
ਹਾਂਜੀ, ਨਹੀਂ ਜੀ, ਸਾਡਾ ਕੋਈ ਰਾਬਤਾ ਨਹੀਂ ਹੈ ਜੀ, ਕੋਈ ਰਾਬਤਾ ਨਹੀਂ ਸਾਡਾ, ਕੋਈ ਰਾਬਤਾ ਨਹੀਂ।
ਨਹੀਂ, ਜਿੱਦਾਂ ਹੁਣ ਚਲੋ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਦੇ ਉਹਨਾਂ ਨੂੰ ਅੰਦਰ ਉਹਨਾਂ ਨੇ ਰੱਖਿਆ ਹੋਇਆ, ਤੁਸੀਂ ਆਪਣੇ ਖੇਤਰ 'ਚੋਂ ਜਿੱਤ ਕੇ ਆ ਗਏ, ਠੀਕ ਹੈ, ਬਾਪੂ ਜੀ ਉਹਨਾਂ ਨੂੰ ਰੈਪਰੈਜ਼ੈਂਟ ਕਰ ਰਹੇ ਨੇ। ਹੁਣ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਨਸ਼ਿਆਂ ਦੇ ਖਿਲਾਫ, ਉਹ ਮੁਹਿੰਮ ਅੱਗੇ ਤੁਹਾਡੇ ਵੱਲੋਂ ਉਸ ਨੂੰ ਕੰਟੀਨਿਊ ਕੀਤਾ ਜਾ ਰਿਹਾ?
ਨਹੀਂ, ਸਾਡੇ ਵੱਲੋਂ ਤਾਂ ਕੀਤਾ ਹੀ ਜਾਊਗਾ ਜੀ। ਅਸੀਂ ਦੇਖੋ
ਤੁਸੀਂ ਰੂਟੀਨ 'ਚ ਜਿਵੇਂ ਉਹਨਾਂ ਦੇ ਤੇ ਕੋਈ ਨਾ ਕੋਈ ਖਬਰ ਆਉਂਦੀ ਸੀ ਵੀ ਇੱਦਾਂ ਹੋ ਗਈ, ਐਕਟੀਵਿਟੀ ਹੋਈ ਹੈ ਇਹੋ ਜਿਹੀ, ਤੁਸੀਂ ਇਹੋ ਜਿਹੀ ਕੋਈ ਐਕਟੀਵਿਟੀ
ਐਕਚੁਅਲੀ ਨਾ ਅਸੀਂ ਦੇਖੋ ਹੁਣ ਮੈਂ ਐਮਪੀ ਬਣਿਆ ਹੈ, ਸਾਨੂੰ ਰੁਝੇਵੇਂ ਜ਼ਿਆਦਾ ਹੋ ਗਏ ਹਲੇ ਹਲੇ ਪਹਿਲਾਂ ਤਾਂ ਸਾਨੂੰ ਇਸੇ ਗੱਲ ਤੋਂ ਹੀ ਨਹੀਂ ਟਾਈਮ ਮਿਲਦਾ ਵੀ ਅਸੀਂ ਅੰਮ੍ਰਿਤਪਾਲ ਨੂੰ ਕਿਵੇਂ ਬਾਹਰ ਕੱਢਣਾ ਹੈ, ਮੀਟਿੰਗ ਕਰਨੀ ਹੈ, ਕੀ ਕਰਨਾ ਹੈ।
ਪਰ ਆਪਣੀ ਸੀਟ ਨੂੰ ਅਗਲੀ ਵਾਰੀ ਬਰਕਰਾਰ ਆਪਣੀ ਆਪਣੀ ਸੀਟ ਨੂੰ ਅਗਲੀ ਵਾਰੀ ਲਈ ਬਰਕਰਾਰ ਰੱਖਣ ਵਾਸਤੇ ਆਪਾਂ ਨੂੰ ਕੁਛ ਨਾ ਕੁਛ ਦੇ ਪਿੱਛੇ ਹੋਣਾ।
ਨਹੀਂ, ਉਹ ਪਿੰਡ ਉਹ ਤਾਂ ਜੀ ਪਿੰਡਾਂ 'ਚ ਜਿਹੜਾ ਵਰਕ ਕਰਨਾ ਮੈਂ ਕਰ ਹੀ ਰਿਹਾ, ਗ੍ਰਾਂਟਸ ਦੇ ਰਿਹਾ ਹੈ ਪ੍ਰੋਗਰਾਮਾਂ ਤੇ।
ਕੋਈ ਇਹੋ ਜਿਹਾ ਕੋਈ ਖਾਸ ਖਾਸ ਉਪਰਾਲਾ ਕੋਈ ਇਹੋ ਜਿਹਾ ਜਿਹਦੇ ਨਾਲ ਨਸ਼ਿਆਂ ਦੇ ਉੱਤੇ ਥੋੜ੍ਹਾ ਜਿਹਾ ਠੱਲ ਪਵੇ?
ਨਹੀਂ, ਅਸੀਂ ਪਿੰਡਾਂ 'ਚ ਕਮੇਟੀਆਂ ਬਣਾ ਰਹੇ ਹਾਂ ਜੀ, ਜਿਹੜੀ ਗਿਆਰਾਂ ਮੈਂਬਰੀ, ਇੱਕੀ ਮੈਂਬਰੀ, ਐਵੇਂ ਕਮੇਟੀਆਂ ਬਣਾ ਰਹੇ ਹਾਂ
ਠੀਕ ਹੈ।
ਜਿਹੜਾ ਤੁਹਾਡਾ ਲੋਕ ਸਭਾ ਹਲਕਾ,
ਪਿੰਡਾਂ 'ਚ, ਉਹ
ਇਹ ਤਾਂ ਕਮੇਟੀਆਂ ਤਾਂ ਡੀਜੀ ਡੀਜੀਪੀ ਨੇ ਵੀ ਅਨਾਉਂਸ ਕੀਤੀਆਂ ਵੀ ਅਸੀਂ ਵੀ ਬਣਾ ਰਹੇ ਹਾਂ, ਫਿਰ ਕਮੇਟੀਆਂ
ਉਹਦੇ ਜਿਹੜਾ ਤੁਹਾਡਾ ਲੋਕ ਸਭਾ ਹਲਕਾ ਉਹਦੇ ਵਿੱਚ।
ਬਣਾ ਰਹੇ ਆ। ਨਹੀਂ, ਉਹ ਕਰਾਂ ਅਸੀਂ ਬਣਾਵਾਂਗੇ ਜੀ।
ਦਾ ਟਕਰਾਅ ਹੀ ਨਾ ਹੋ ਜਾਏ ਆਪਸ ਵਿੱਚ।
ਹੁਣ ਅਸੀਂ ਤਾਂ ਲੋਕਾਂ ਨੂੰ, ਮੈਂ ਤਾਂ ਇਕੱਲੇ ਇਕੱਲੇ ਪਿੰਡ 'ਚ ਸੁਨੇਹਾ ਦਿੱਤਾ ਸੀ, ਮੈਂ ਦੋ ਦਿੱਤੇ ਸੀ ਵੀ ਮਹਾਰਾਜ ਦੀ ਬੇਅਦਬੀ ਦਾ, ਉਹਦੇ ਵਿੱਚ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾਤਾ ਪਾਰਲੀਮੈਂਟ ਦੇ ਵਿੱਚ। ਮੈਂ ਦੋ ਇੱਕ ਮਹਾਰਾਜ ਦੀ ਬੇਅਦਬੀ ਦਾ ਕਿਹਾ ਸੀ ਵੀ ਇਹਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਉਹ ਮੈਂ ਹੁਣ ਜਦੋਂ ਪਾਰਲੀਮੈਂਟ ਦੇ ਵਿੱਚ ਤਿੰਨ ਦਿਨ ਪਹਿਲਾਂ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾ ਕੇ ਆਇਆ ਆਪਣਾ ਪਾਰਲੀਮੈਂਟ ਦੇ ਵਿੱਚ ਬਈ ਇਹਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ।
ਤੇ ਹੁਣ ਜਿਹੜਾ ਨਸ਼ਿਆਂ ਦਾ ਰਹਿ ਗਿਆ, ਇਹਦੇ ਵਿੱਚ ਮੈਂ ਹੁਣ ਅਸੀਂ ਕਮੇ- ਬਣਾਵਾਂਗੇ। ਪੁਲਿਸ ਵਾਲੇ ਕਹਿੰਦੇ ਸੀ ਵੀ ਸਾਡੀ ਗੱਲ ਹੋਈ ਸੀ ਵੀ ਤੁਸੀਂ ਸਾਡੇ ਨਾਲ ਤਾਲਮੇਲ ਕਰਕੇ ਨਾ ਬਈ ਫਿਰ ਕਮੇਟੀ ਬਣਾਓ। ਮੈਂ ਹੁਣ ਜਾਊਂਗਾ ਉੱਥੇ, ਜਾ ਕੇ ਉਹਨਾਂ ਨਾਲ ਗੱਲ ਕਰਾਂਗੇ। ਪੁਲਿਸ ਵਾਲਿਆਂ ਦੇ ਵੀ ਇੱਕ ਦੋ ਵਿੱਚ ਮੈਂਬਰ ਲੈ ਕੇ ਤਾਲਮੇਲ ਕਰਕੇ ਫਿਰ ਕਮੇਟੀਆਂ ਬਣਾਵਾਂਗੇ। ਉਹੀ ਤਾਂ ਇੱਕ ਤਾਂ ਪਾਰਟੀ ਦਾ ਵਰਕਿੰਗ ਕਰੂਗੀ ਕਮੇਟੀ, ਇੱਕ ਨਸ਼ਿਆਂ ਦੇ ਖਿਲਾਫ ਕੰਮ ਕਰੂਗੀ।
ਠੀਕ ਹੈ। ਬੇਅਦਬੀ ਮੁੱਦਾ ਵੀ ਉਦੋਂ ਦੀ ਜਿਹੜੀ ਤੁਸੀਂ ਬਣਾਈ ਆ ਉੱਨੀ ਤਰੀਕ ਦੀ, ਉਹਦੇ ਵਿੱਚ ਮੁੱਖ ਮੁੱਦਾ ਹੋਊਗਾ ਜੀ ਜਾਂ?
ਠੀਕ।
ਹਾਂਜੀ, ਉਹ ਸਾਰੇ ਹੀ ਹੋਣਗੇ ਜੀ।
ਇਹ ਇਹ ਮੁੱਖ ਮੁੱਦੇ ਹੀ ਹੈ ਜੀ।
ਪੰਥ ਦਾ ਮਸਲਾ।
ਜਿਹੜਾ ਨਸ਼ਿਆਂ ਦਾ ਮੁੱਦਾ ਵਾ, ਇਹ ਵੀ ਬੜਾ ਮੁੱਖ ਆ ਸਾਡੇ ਵਾਸਤੇ, ਸਾਡੀ ਨੌਜਵਾਨੀ ਵਾਸਤੇ ਹੈ।
ਮੁੱਖ ਹੈ ਜੀ।
ਇਹ ਜੇ ਬੰਦੀ ਸਿੰਘਾਂ ਦਾ ਮੁੱਦਾ ਤੇ ਉਹ ਵੀ ਪ੍ਰਮੁੱਖ ਮੁੱਦਾ ਵਾ, ਜੇ ਬੇਅਦਬੀ ਵਾਲਾ ਤੇ ਇਹ ਵੀ ਪ੍ਰਮੁੱਖ ਮੁੱਦਾ ਵਾ, ਜੇ ਸਾਡੇ ਕਿਸਾਨਾਂ ਦਾ ਤੇ ਇਹ ਵੀ ਪ੍ਰਮੁੱਖ ਮੁੱਦਾ ਮੁੱਦੇ ਤੇ ਹੈ।
ਇਹ ਵੀ
ਇਹ ਸਾਰੇ ਚੀਜ਼ਾਂ ਮੁੱਦੇ ਤੇ ਸਾਰੇ
ਹਰੇਕ ਹਰੇਕ ਫਰੰਟ ਤੇ ਤਾਂ ਪੰਜਾਬ ਨਾਲ ਧੱਕਾ ਹੁੰਦਾ ਹੈ ਜੀ। ਇਹ ਹੱਲ ਤਾਂ ਕੋਈ ਹੈ ਨਹੀਂ ਕਿਸੇ ਵੀ ਗੱਲ ਦਾ, ਫਿਰ ਮੁੱਦੇ ਸਾਰੇ ਪ੍ਰਮੁੱਖ ਹੀ ਹੈ ਜੀ।
ਭਾਈ ਸਾਹਿਬ ਜੀ, ਜਦੋਂ ਬੇਅਦਬੀ ਹੋਈ ਆ, ਸਰਬੱਤ ਖਾਲਸਾ ਇਕੱਤਰ ਹੋਇਆ ਸੀ, ਦਸ ਲੱਖ ਤੋਂ ਉੱਪਰ ਦੀ ਗਿਣਤੀ ਇਕੱਤਰ ਸੀਗੀ, ਪਰ ਸਿੱਟਾ ਕੋਈ ਨਹੀਂ ਨਿਕਲਿਆ ਸੀਗਾ।
ਹਾਂਜੀ,
ਕੀ ਲੱਗਦਾ ਹੁਣ
ਸਿੱਟਾ ਕਿੱਥੋਂ ਨਿਕਲੂਗਾ ਜੀ?
ਤੇ ਸਿੱਟਾ ਤੇ ਅਸੀਂ ਇਹੋ ਹੀ ਚਾਹ ਰਹੇ ਹਾਂ ਨਾ ਕਿ ਹੁਣ ਅਸੀਂ ਸ਼੍ਰੋਮਣੀ ਕਮੇਟੀ 'ਚ ਚੰਗੇ ਲੋਕਾਂ ਨੂੰ ਲਿਆਈਏ ਤੇ ਉਹ ਇਸ ਚੀਜ਼ ਦੇ ਜਿਹੜਾ ਕੋਈ ਸੰਗ ਇੱਕ ਇੱਕ ਜਿਹੜੀ ਸਾਡੀ ਵੱਡੀ ਵੱਡੀ ਸੰਸਥਾ ਵਾ, ਉਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰੇ।
ਕਮ-
ਬੇਅਦਬੀਆਂ ਵਾਲਾ ਮਸਲਾ, ਹੋਰ ਜਿਹੜੇ ਮਸਲੇ, ਉਹ ਪਹਿਲਾਂ ਸ਼੍ਰੋਮਣੀ ਕਮੇਟੀ ਇਹਨਾਂ 'ਤੇ ਲੜਦੀ ਰਹੀ ਆ ਸਰਕਾਰਾਂ ਨਾਲ, ਅਕਾਲੀ ਦਲ ਲੜਦਾ ਰਿਹਾ। ਹੁਣ ਉਹ ਇਹ ਦੋਵੇਂ ਧਿਰਾਂ ਜਿਹੜੀਆਂ ਕਿ ਦੋ ਦੋਵੇਂ ਜਿਹੜੀਆਂ ਸੰਸਥਾਵਾਂ ਸਾਡੀਆਂ, ਉਹ ਬਹੁਤ ਉਹਨਾਂ ਨੂੰ ਨੀਵੇਂ ਪੱਧਰ 'ਤੇ ਚਲੇ ਗਈਆਂ, ਉਹ ਨਹੀਂ ਕਰ ਰਹੀਆਂ।
ਖਾਲਸਾ ਜੀ, ਸਵਾਲ ਇਹੋ ਹੀ ਹੈ, ਜਿਹੜੀ ਵੱਖਰੀ ਵੱਖਰੀ ਸੋਚ ਹੈ।
ਉਹਦੇ ਵਾਸਤੇ ਸਾਡਾ ਪ ਪਹਿਲਾਂ ਤਾਂ ਸਭ ਤੋਂ ਪਹਿਲੀ ਪਹਿਲ ਸਾਡੀ ਉਹ ਸ਼੍ਰੋਮਣੀ ਕਮੇਟੀ ਦੇ ਵੋਟਾਂ ਬਣਾਉਣ ਦੀ ਅਤੇ ਉਹਦੇ ਉਹਦੇ 'ਚ ਜਿਹੜੇ ਚੰਗੇ ਲੋਕਾਂ ਨੂੰ ਅੱਗੇ ਲਿਆ ਕੇ ਅਤੇ ਕਾਫੀ ਹੱਦ ਤੱਕ ਸਾਡੇ ਜਿੱਦਣ ਸ਼੍ਰੋਮਣੀ ਕਮੇਟੀ ਦੇ ਚੰਗੇ ਲੋਕ ਲੀਡਰ ਬੈਠ ਜਾਣਗੇ, ਉਹ ਉਦੋਂ ਹੀ ਸਾਡੇ ਕਾਫੀ ਮਸਲੇ 'ਤੇ ਹੱਲ ਹੋ ਜਾਣ ਦੀਆਂ ਉਮੀਦ।
ਇਹ ਜਿਵੇਂ ਭਾਈ
ਠੀਕ ਹੈ ਜੀ।
ਖਾਲਸਾ, ਜਿਹੜੀ ਵੱਖਰੀ ਵੱਖਰੀ ਸੋਚ ਹੈ, ਵੱਖਰੇ ਵੱਖਰੇ ਧੜੇ ਆ, ਸਾਰੀ ਇੱਕ ਸੋਚ ਕਿਸ ਤਰ੍ਹਾਂ ਬਣੇਗੀ, ਉਹਨੂੰ ਕਿਸ ਤਰ੍ਹਾਂ ਇੱਕ ਫਰੰਟ ਦੇ ਉੱਤੇ ਆਏ?
ਕਿਵੇਂ ਹੋ ਸਕਦੀ ਹੈ?
ਨਹੀਂ, ਇਹ ਚੀਜ਼ ਹੈ ਕਿ ਅਸੀਂ ਗੁਰੂਆਂ ਵਾਲੀ ਸੋਚ ਲੈ ਕੇ ਚੱਲਾਂਗੇ ਸਭ ਦੇ ਭਲੇ ਲਈ। ਉਹਦੇ 'ਚ ਜੇ ਕੋਈ ਬੰਦਾ ਉਹ ਤੋਂ ਭੱਜਦਾ ਹੋਊਗਾ ਤਾਂ ਉਹ ਆਪੇ ਸੰਗਤਾਂ ਨੂੰ ਵੀ ਉਹ ਚੀਜ਼ ਪਤਾ ਲੱਗ ਜੂਗੀ ਨਾ ਕਿ ਹਾਂਜੀ, ਇਹ ਬੰਦਾ ਨਹੀਂ ਹੋਣ ਦੇਣਾ ਚਾਹੁੰਦਾ ਏਕਤਾ, ਜਾਂ ਇਹਦਾ ਕੋਈ ਆਪਣਾ ਨਿੱਜੀ ਲਾਭ ਆ। ਅਸੀਂ ਤਾਂ ਪੰਥ ਨੂੰ ਮੁੱਖ ਰੱਖ ਕੇ ਜੋ ਜੋ ਵੀ ਲੜਾਈ ਲੜਾਂਗੇ।
ਅਸੀਂ ਤਾਂ ਕੋਈ ਜੀ ਸਾਰੀ ਗੱਲ ਮੂਹਰੇ ਰੱਖਾਂਗੇ ਲੋਕਾਂ ਦੇ, ਬਿਲਕੁਲ ਸਾਰੀ ਸੰਗਤ ਦੇ ਵਿੱਚ ਅੱਗੇ ਰੱਖ ਕੇ ਪਲੀ ਓਪਨ ਬੁੱਕ ਵਾਲਾ ਕੰਮ ਕਰਾਂਗੇ ਵੀ ਕੋਈ ਇਹਦੇ ਵਿੱਚ ਅਸੀਂ ਵੰਗ ਵਿੰਗ ਵਲ ਨਹੀਂ ਰੱਖਣਾ।
ਹੈਂ।
ਐਂਡ ਤੇ ਨਾਨਕ ਨਾਮ ਲੈਵਾ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਦਿੰਦਾ ਜੀ ਬਈ ਆ ਉੱਥੇ ਸਾਡੇ ਪਹੁੰਚੋ ਆਪਣਾ ਤੇ ਆਪਾਂ ਉੱਥੇ ਵਿਚਾਰਾਂ ਕਰੀਏ ਬਈ ਉੱਨੀ ਤੋਂ ਬਾਅਦ ਆਪਾਂ ਨੂੰ ਕੀ ਅੱਗੇ ਰਣਨੀਤੀ ਬਣਾਉਣੀ ਚਾਹੀਦੀ ਹੈ।
ਠੀਕ ਹੈ।
ਵਾਹਿਗੁਰੂ।
ਤਾਂ Amritpal Singh ਦੇ ਪਿਤਾ ਤਰਸੇਮ ਸਿੰਘ ਤੇ MP ਸਰਬਜੀਤ ਸਿੰਘ ਖਾਲਸਾ ਨੂੰ ਤੁਸੀਂ ਸੁਣ ਰਹੇ ਸੀਗੇ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਮਾਮਲਿਆਂ ਦੇ ਉੱਪਰ ਜਾਣਕਾਰੀ ਦਿੱਤੀ ਗਈ ਹੈ। ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ Tv Punjab.